ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਫੁੱਲ ਵਲੋਗ ਪਾਵਾਂਗੇ ਡੇ ਦਾ। ਅੱਜ ਆਪਾਂ ਤੂੜੀ ਲਿਪਣੀ ਲੁਪਣੀ ਆ, ਲੋਡ ਕਰਨੀ ਆ ਤੇ ਇੱਕ ਉਹ ਮੱਕ ਨੂੰ ਪਾਣੀ ਲਾਉਣਾ। ਕੱਲ੍ਹ ਬੀਜ ਕੇ ਆਏ ਸੀ ਜਿਹੜਾ ਆਪਾਂ, ਉਧਰ ਡੈਡੀ ਹੋਰੀਂ ਗਏ ਆ ਤੇ ਕਿਉਂਕਿ ਮੇਰੀ ਢੂਈ 'ਚ ਪ੍ਰੋਬਲਮ ਆ, ਇਸ ਕਰਕੇ ਉਹ ਪਾਣੀ ਲਾਉਣ ਗਏ, ਕਹੀ ਦਾ ਕੰਮ ਜ਼ਿਆਦੇ ਆ। ਤੇ ਆਹ ਤੂੜੀ ਤੜੀ ਆਪਾਂ ਕੋਲੇ ਖੜ੍ਹ ਕੇ ਲਪਾਵਾਂਗੇ ਅੱਜ, ਲੋਟ ਲੂਟ ਕਰਾਵਾਂਗੇ। ਤੇ ਆਹ ਵੇਖੋ ਫੁੱਲ ਲੱਗੇ ਭਿੰਡੀਆਂ ਨੂੰ, ਕਿੱਡੇ ਸੋਹਣੇ ਲੱਗਦੇ ਚਿੱਟੇ ਚਿੱਟੇ, ਸੌਰੀ, ਕਰੀਮ ਕਲਰ ਦੇ ਆ ਇਹ। ਆਹ ਦੇਖੋ, ਆਹ ਲੱਗੇ, ਆਵੇ ਹੁਣ ਬਸ ਲੱਗਣ ਲੱਗ ਜਾਣਗੀਆਂ ਭਿੰਡੀਆਂ। ਉਹ ਵੇ ਕਿੱਡੀ ਵੱਡੀ ਲੱਗੀ ਭਿੰਡੀ, ਇੱਕ ਤਿੰਨ ਚਾਰ ਲੱਗੀਆਂ ਇੱਥੇ। ਤੇ ਆਹ ਵੱਲਾਂ ਨੂੰ ਵੀ ਲੱਗੇ ਫੁੱਲ ਤਾਂ, ਇਹ ਪਰ ਸੁੱਕ ਜਾਂਦੇ ਆ। ਦੋਸਤੋ, ਆਪਾਂ ਤੂੜੀ ਲਿਪਣੀ, ਡਰਮ ਲੈ ਕੇ ਚੱਲਿਆ, ਡਰਮ ਲੈ ਆਇਆ। ਆਪਾਂ ਤੂੜੀ ਲਿਪਣੀ ਆ, ਡਰਮ ਲੈ ਕੇ ਚੱਲਿਆ ਕਿਸੇ ਦੇ ਘਰੋਂ। ਹੌਲੀ। ਲੈ ਵੀ ਅੱਜ ਤੂੜੀ ਬਣਾਉਣੇ ਆ। ਇਹ ਇੱਕ ਡਰਾਈਵਰ ਨੂੰ ਛੁੱਟੀ ਦਵਾਈ ਆ ਅੱਜ, ਇਹਨਾਂ ਨੂੰ ਤੂੜੀ ਬਣਾਉਣ ਮਾਤਰ ਪੱਕੇ ਲਾ ਕੇ ਆਉਣੀ ਆ। ਇਹ ਮੈਨੂੰ ਛੁੱਟੀ ਦਵਾਤੀ ਅੱਜ। ਆ ਆਉਂਦਾ ਸਰਬੀ। ਲਓ ਜੀ ਦੋਸਤੋ, ਅੱਜ ਆਪਾਂ ਤੂੜੀ ਬਣਾਉਣੀ ਆ, ਪੱਕੇ ਲਾਉਣੀ ਆ। ਪਹਿਲਾਂ ਮੈਂ ਜਾਣਾ ਸੀ, ਹੁਣ ਏਕਮ ਆ ਗਿਆ, ਏਕਮ ਨੂੰ ਭੇਜਣਾ ਟਰੈਕਟਰ ਤੇ ਕਿ ਮੈਂ ਘਰੇ ਤੂੜੀ ਲਿੱਪ ਤੇ ਉਹ ਲਪਾਉਣੇ ਆ। ਤੇ ਮੈਂ ਚਾਬੀਆਂ ਲੈ ਕੇ ਚੱਲਿਆ ਹੁਣ, ਇੱਥੋਂ ਖੇਤ ਆਇਆ ਸੀਗਾ ਟਰੈਕਟਰ ਤੇ ਏਕਮ ਨਾਲ, ਤੇ ਇੱਥੋਂ ਮੈਂ ਚਾਬੀਆਂ ਲੈ ਕੇ ਜਾਣਾ ਹੁਣ। ਆ ਲੱਲੂ ਰੰਗ ਤੂੜੀ ਬਣਾ ਰਿਹਾ। ਚਾਬੀਆਂ ਲੈ ਲਈਆਂ ਦੋਸਤੋ, ਹੁਣ ਆਪਾਂ ਤੁਰ ਕੇ ਜਾਣਾ ਪੈਣਾ ਘਰੇ। ਮੈਂ ਤੁਰ ਕੇ ਚੱਲਿਆ, ਟਰੈਕਟਰ ਤੇ ਆਇਆ ਸੀਗਾ, ਟਰੈਕਟਰ ਹੁਣ ਏਕਮ ਨੂੰ ਫੜਾਤਾ। ਤੂੜੀ ਆਪਣੀ ਆਹੀ ਰਹਿ ਗਈ 12-13 ਕਿੱਲਿਆਂ ਦੀ। ਲੈ ਵੀ ਦੋਸਤ, ਆਪਾਂ ਗੰਨ ਕਸਣ ਲੱਗੇ ਡਰਮ ਚ ਲਾ ਜਿਵੇਂ। ਇਹ ਦੋਸਤੋ, ਹੁਣ ਆਪਾਂ ਹਲ ਪਾਉਣ ਲੱਗੇ ਆ, ਉਹਦੇ ਘਾਣੀ ਲਾਉਣੀ ਆ। ਓਏ ਤੂੜੀ ਕੋਲੇ ਗਾਰਾ ਬਣਾਉਣਾ, ਆਪਾਂ ਹਲ ਮਾਰਾਂਗੇ ਤੂੜੀ ਕੋਲੇ ਤੇ ਉੱਥੇ ਗਾਰਾ ਲਾਵਾਂਗੇ। ਮਿੱਟੀ ਬਹੁਤ ਚੀਕਣੀ, ਆਪਾਂ ਇੱਥੇ ਹੀ ਗਾਰਾ ਬਣਾ ਕੇ ਇੱਥੇ ਲਿਪ ਦੇਣੀ ਆ ਤੂੜੀ। ਇੱਧਰ ਬਾਈ ਹੋਰੀਂ ਲਾਈ ਜਾਂਦੇ ਆ ਘਾਣੀ ਤੂੜੀ ਤੇ ਲਿਪਣਾ ਤੇ ਤੂੜੀ ਤਾੜੀ ਪਾਈ ਬੈਠੇ ਆ ਤੇ ਇਹਦੇ ਤੂੜੀ ਲਿਪਣੀ ਆ ਆਪਾਂ।
ਅੱਛਾ, ਆਹੋ, ਠੀਕ ਆ।
ਲਾ ਰਹੇ ਆ ਪਾਣੀ ਤੇ ਉੱਤੋਂ ਕੁੱਟੀ ਜਾਂਦੇ ਨਾਲੇ।
ਨਹੀਂ, ਚੰਗੀ ਹੁੰਦੀ ਆ ਉਹਦੀ।
ਆਹ ਦੇਖੋ, ਲਾਈ ਜਾਂਦੇ ਮੋਟਰ ਦਾ ਪਾਣੀ ਥੋੜ੍ਹਾ ਤੇ ਆਪਾਂ ਪਾਣੀ ਛਿੜਕ ਰਹੇ ਆ ਇਹਨਾਂ ਡਰਮ ਨਾਲ।
ਛਿੜਕ ਕੇ ਤੇ ਹੁਣ ਆਪਾਂ ਉਹਦੇ ਵਿੱਚ ਵੀ ਪਾ ਦਿਆਂਗੇ ਕੁਛ, ਨਾਲੇ ਇੰਨੇ ਨਾਲ ਗਿੱਲੀ ਜਿਹੀ ਹੋ ਜੂਗੀ ਮਿੱਟੀ, ਮੋਟਰ ਕੁਛ ਵੀ ਨਹੀਂ ਕਰ ਰਹੀ। ਇੱਥੇ ਇਹਦੇ ਛਿੜਕ ਦਿਆਂਗੇ, ਨਾਲੇ ਵਧੀਆ ਨਾਲ ਗਿੱਲੀ ਹੋ ਜੂ। ਉੱਧਰ ਲਿਪਣ ਲੱਗ ਗਿਆ, ਕੰਮ ਸਟਾਰਟ ਕਰਤਾ, ਲਿਪੀ ਜਾਂਦੇ ਆ। ਲਿਪ ਦਿਓ, ਲਿਪ ਦਿਓ ਕੇਰਾਂ ਦੀ। ਦੇਖਦੇ ਕਿੰਨੀ ਕੁ ਲਿਪੀ ਜਾਂਦੀ ਆ ਅੱਜ, ਪਤਾ ਲੱਗ ਜੂਗਾ। ਕੁੱਟੀ ਕਾਟੀ ਹੈਗੀ ਆ ਵਧੀਆ, ਤੇ ਹੁਣ ਵੇਖੋ ਕਿੰਨੀ ਕੁ ਲਿਪੀ ਜਾਂਦੀ ਆ। ਤੇ ਦੂਜੇ ਪਾਸਿਓਂ ਹੁਣ ਇੰਨੀ ਲਿਪਤੀ ਆ। ਉਹ ਬਾਈ ਗਾਰਾ ਪਾਉਂਦਾ ਇੱਧਰ, ਇੰਨੀ ਕੁ ਲਿਪਤੀ ਆ, ਮੈਨੂੰ ਲੱਗਦਾ ਸਾਰੀ ਲਿਪੀ ਨਹੀਂ ਜਾਣੀ। ਦੋਸਤੋ, ਆਪਾਂ ਮੋਗਾ ਬੰਦ ਕਰਨ ਚੱਲੇ ਆਂ। ਆਪਣੇ ਮੱਕ ਨੂੰ ਪਾਣੀ ਲੱਗ ਰਿਹਾ ਸੀਗਾ ਤੇ ਆਪਾਂ ਆਪਣੇ ਬੰਬੂ ਘਾਟ ਤੇ ਚੱਲੇ ਆਂ ਮੋਗਾ ਬੰਦ ਕਰਨ। ਪਾਣੀ ਜਿਹਾ ਲੱਗ ਗਿਆ, ਥੋੜ੍ਹਾ ਘਣਾ ਰਹਿ ਗਿਆ, ਭਰ ਗਿਆ। ਤੇ ਹੁਣ ਆਪਾਂ ਮੋਗਾ ਬੰਦ ਕਰਨ ਚੱਲੇ ਆਂ, ਚਾਬੀ ਫੜ ਕੇ ਖੇਤੋਂ। ਇੱਧਰ ਤਾਂ ਭਰ ਗਿਆ ਬਈ ਪਾਣੀ ਸਾਰਾ, ਇੱਧਰ ਲੱਗੀ ਜਾਂਦਾ। ਆਹ ਦੇਖੋ ਮੱਕ ਨੂੰ ਪਾਣੀ। ਲੈ ਵੀ ਇੱਧਰੋਂ ਭਰ ਗਿਆ ਸਾਰਾ। ਆਪਾਂ ਮੋਟਰ ਬੰਦ ਕਰਨ ਚੱਲੇ ਆਂ, ਚਾਬੀ ਲਈ ਆ ਫੜ। ਆਹ ਦੇਖੋ, ਆਹ ਰਹੀ ਚਾਬੀ ਤੇ ਆਪਾਂ ਚੱਲੇ ਆਂ ਬੰਦ ਕਰਨਾ। ਭਰ ਗਿਆ ਮੱਕ ਆਪਣਾ ਸਾਰਾ, ਇੱਧਰ ਵੀ ਭਰਿਆ ਪਿਆ। ਸਾਡਾ ਏਕਮ ਪਾਣੀ ਲਾਉਂਦਾ ਮੱਕ ਨੂੰ। ਇੱਧਰ ਮਸ਼ੀਨ ਚੱਲੀ ਜਾਂਦੀ ਆ ਤੂੜੀ ਵਾਲੀ। ਆਵੇ ਫਿਰਦਾ ਬੱਲੇ ਤੇਰੇ, ਓ ਬਸ, ਬਸ, ਬਸ। ਵੇਖੋ ਖਰੂ ਪਾਈ ਜਾਂਦਾ ਏਕਮ। ਓਏ ਬਸ ਕਰ, ਬਸ ਕਰ, ਬਸ ਕਰ। ਪਤੰਦਰਾ, ਤੂੰ ਤਾਂ ਵਾਹਣ ਹੀ ਨੀਵਾਂ ਕਰਤਾ ਪੱਟ ਕੇ। ਉੱਤੋਂ ਆਪਾਂ ਨਹਿਰਾਂ ਤੇ ਪਹੁੰਚ ਗਏ ਆਂ। ਉਹ ਵੱਡੀ ਨਹਿਰ ਆ, ਇੱਧਰ ਛੋਟੀ ਆ। ਆਪਣੀ ਮੋਟਰ ਆ, ਆਹ ਮੋਟਰ ਆਪਣੀ 24 ਘੰਟੇ ਵਾਲੀ ਆ, ਟਰਾਂਸਫਾਰਮਰ ਔਰ ਆਪਣੀ ਉਹ ਤੋਂ ਹੁੰਦਾ ਦਾ ਪਾਣੀ ਵੱਡੀ ਦਾ ਤਾਂ ਖੜਾ ਵੀਰੇ, ਕਿੰਨਾ ਗੰਦਾ ਹੋਇਆ ਪਿਆ, ਹਰਾ ਹਰਾ ਮੁਸ਼ਕ ਮਾਰਦਾ। ਇੱਧਰ ਬਾਈ ਕਿਸ਼ਤੀਆਂ ਛੱਡੀ ਬੈਠੇ ਆ, ਵਿੱਚ ਫਿਰਦੇ ਆ ਕਿਸ਼ਤੀਆਂ ਲਈ। ਦਿਖਾਵਾਂਗੇ ਤੁਹਾਨੂੰ ਫੇਰ। ਮੋਟਰਾਂ ਲੱਗੀਆਂ ਇਹਦੇ ਤੇ 24 ਘੰਟੇ ਵਾਲੀਆਂ, ਆਪਣੇ ਪਿੰਡ ਦੀਆਂ, ਇੱਕ ਦੋ ਪੱਕੇ ਦੀਆਂ। ਆਹ ਵੇਖ ਕਿੰਨੇ ਮੋਗੇ ਲੱਗੇ। ਆਹ ਛੋਟੀ ਨਹਿਰ ਆ। ਆਹ ਦੇਖੋ ਪਾਣੀ ਜਾਂਦਾ ਨਾ ਭੱਜਿਆ। ਆਹ ਦੇਖੋ ਝਾੜ।
ਆਹ ਨਹਿਰ ਆ। ਦੋਸਤੋ, ਆਪਾਂ ਮੋਟਰ ਬੰਦ ਕਰਤੀ ਆ, ਹੁਣ ਆਪਾਂ ਚੱਲੇ ਆਂ ਵਾਪਸ ਘਰੇ। ਚੱਲਦੇ ਆਂ, ਬੰਬੂ ਗੱਟ ਸਟਾਰਟ ਕਰ ਦਈਏ, ਕਰ ਲਿਆ ਤੇ ਚੱਲਦੇ ਆਂ। ਇਹ ਚੱਕ ਲਿਆ। ਦੋਸਤੋ, ਆਪਾਂ ਖੇਤੋਂ ਕਣਕ ਚੁੱਕਣ ਚੱਲੇ ਆਂ। ਤੂੜੀ ਵਾਲੀ ਮਸ਼ੀਨ ਚੋਂ ਜਿਹੜੀ ਨਿਕਲੀ ਆ, ਉਹ ਚੁੱਕਣ ਚੱਲੇ ਆਂ ਟਰੈਕਟਰ ਤੇ। ਤੇ ਗੱਟੇ ਰੱਖ ਲਏ ਆ। ਲੈ ਵੀ ਦੋਸਤੋ, ਆਪਾਂ ਖੇਤ ਆ ਗਏ ਆ। ਆਹ ਚੱਲੀ ਜਾਂਦੀ ਆ ਮਸ਼ੀਨ ਆਪਣੀ। ਉਹ ਵੇ। ਉਹ ਵੇ ਬਣਾਈ ਜਾਂਦੇ ਤੂੜੀ। ਤੇ ਆਹ ਆਪਣੀ ਬੱਸ ਬਣ ਗਈ ਆ, ਉਹ ਰਹਿ ਗਿਆ ਉੱਧਰ ਥੋੜ੍ਹਾ ਜਿਹਾ ਥਾਂ, ਨਿਬੜ ਜੂਗਾ। ਤੇ ਆਪਾਂ ਕਣਕ ਚੁੱਕ ਲੈ ਕੇ ਜਾਣੀ ਆ। ਆਹ ਆਪਣੇ ਜਾਵਣ ਆ ਤੇ ਟਾਹਲੀ ਆ, ਉਹ ਆਪਣੀ ਮੋਟਰ ਆ। ਆ ਵੀ ਆਪਣੀ ਮਸ਼ੀਨ ਚੱਲੀ ਜਾਂਦੀ ਆ। ਲੱਲੂ ਵੇਖੋ ਬੈਠਾ, ਉਹ ਬੈਠਾ ਲੱਲੂ। ਤੇ ਹੁਣ ਆਪਾਂ ਚੱਲੇ ਆਂ ਘਰੇ, ਗੱਟੇ ਲਏ ਆ ਲੱਦ ਦੋ। ਤੇ ਹੁਣ ਆਪਾਂ ਘਰੇ ਚੱਲੇ ਆਂ। ਤੇ ਆਹ ਦੇਖੋ ਸੂਰਜ ਗਿਆ ਛਿਪ। ਤੇ ਆਪਾਂ ਚੱਲਦੇ ਆਂ ਘਰੇ। ਲੈ ਵੀ ਆਪਾਂ ਆ ਗਏ ਆਂ ਘਰੇ, ਟਰੈਕਟਰ ਲਾਤਾ। ਹੁਣ ਆਪਾਂ ਵੇਖਦੇ ਆਂ ਤੂੜੀ ਕਿੰਨੀ ਕੁ ਰਹਿ ਗਈ ਲਿਪਣ ਵਾਲੀ। ਚੱਲਦੇ ਆਂ ਮਗਰਲੇ ਪਾਸੇ।
ਇੰਨੀ ਕੁ ਰਹਿ ਗਈ ਆ, ਸਾਰੀ ਤਾਂ ਨਹੀਂ ਲਿਪੀ ਜਾਂਦੀ, ਥੋੜ੍ਹੀ ਜਿਹੀ ਰਹੂਗੀ ਵੀਰੇ।